ਕੀ ਕਾਨੂੰ ਚਹੀ ਰਹਾਣ ਦੀ ਜਾਗ ਰੱਤ ਤੇ ਕਿ ਕਾਨੂੰ ਚਹੀ ਰਹਾਣ ਦੀ ਜਾਗ ਰੱਤ ਤੇ ਬਿਤਾਤੀ ਨਵਾਂ ਮੋਡਲ ਲਾਇਆ ਗਿਆ ਵਾ ਹਲਕਾ ਖਾਸਿਕੈਂਸ ਵਾਇਰੋ ਜੀਕਾ ਖਾਲਸਾ ਵਾਇਰੋ ਜੀਕੀ ਫਤਿਹ ਅਕਸ਼ੰਡ ਸ੍ਰੀ ਹਰਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ 201984 ਦਾ ਜੋ ਕੱਲੂ ਕਰਾ ਇੱਕ ਪੰਥ ਜਦੋਂ ਵੀ ਇਸ ਹਾਲ ਇਹ ਦਿਨ ਆਉਂਦੇ ਆ 1 ਜੂਨ ਤੋਂ ਲੈ ਕੇ ਕਰਕੇ 6 ਜੂਨ ਤੱਕ ਤਾਂ ਸਮੁੱਚੇ ਸੰਸਾਰ ਭਰ ਦੀਆਂ ਸੰਤਾਂ ਇਸ ਸਾਕੇ ਨੂੰ ਜਿਸ ਤਰ੍ਹਾਂ ਮੌਜੂਦਾ ਹਕੂਮਤਾਂ ਨੇ ਇਥੇ ਅਕਾਲ ਤਖਤ ਸਾਹਿਬ ਨੂੰ ਟਹਿ ਟੇਰੀ ਕੀਤਾ ਅੱਜ ਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਗੋਲੀਆਂ ਲੱਗੀਆਂ ਬੇਅੰਤ ਸੂਰਮੇ ਬਹਾਦਰ ਯੋਧਿਆਂ ਨੇ ਜਿੱਥੇ ਵੱਡੀ ਜੰਗ ਲੜੀ ਉੱਥੇ ਸ਼ਹੀਦਾਂ ਦੇ ਸਰਦਾਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ 3 ਜੂਨ ਨੂੰ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਦੂਰ ਦਰੇਡੇ ਤੋਂ ਸਿੱਖ ਸੰਤਾਂ ਬੱਚੇ ਬੀਬੀਆਂ ਉਹ ਵੀ ਸਜ ਖੰਡ ਸਰਵਰ ਹਨ ਮੰਦਰ ਸਾਹਿਬ ਆਈਆਂ ਹੋਈਆਂ ਸਨ ਤਾਂ ਉਸ ਵੇਲੇ ਹਿੰਦੁਸਤਾਨ ਦੀ ਹਕੂਮਤ ਨੇ ਇਤੋਂ ਦੀਆਂ ਫੌਜਾਂ ਨੇ ਚਾਰ ਸფერੇ ਘੇਰਾਬੰਦੀ ਕਰਕੇ 3 ਜੂਨ ਤੋਂ ਲੈ ਕਰਕੇ 6 ਜੂਨ ਤੱਕ ਹਮਲਾ ਕੀਤਾ ਬਹੁਤ ਵੱਡਾ ਯੰਗ ਹੋਇਆ ਅਤੇ ਸੰਤ ਬਾਬਾ ਜਰਨੈਲ ਸਿੰਘ ਹਾਲਸਾ ਪਿੰਡਰਾਵਾਲੇ ਅਮਰ ਸ਼ਹੀਦ ਜਿਵੇਂ ਵੀ ਸਦੀ ਦੇ ਮਹਾਨ ਸਿੱਖ ਦੇ ਨਾਲ ਆਸਾਸ ਕੇ ਜਿਉਂਦਾ ਜਿੰਦਾਵਾਰਨ ਵਾਲੇ ਸ਼ਹੀਦियां ਪਾਉਣ ਵਾਲੇ ਮਹਾਨ ਯੋਧਿਆਂ ਨੇ ਮੌਕੇ ਦੀ ਹਕੂਮਤ ਔਜਦਾ ਡਟ ਕੇ ਮੁਕਾਬਲਾ ਕੀਤਾ ਅਤੇ ਆਪਣੇ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਦਿਆ ਹੋਇਆ ਸ਼ਹਾਦੇ ਦੇ ਜਾਨ ਦਿੱਤੀ। ਸੋ ਇਹ ਜਿਹੜਾ ਇੱਕ ਸਾਕਾ ਇਹ ਸਿੱਖ ਪੰਥ ਕਦੇ ਵੀ ਇਹਨੂੰ ਭੁਲਾ ਨਹੀਂ ਸਕਦਾ। ਇਹਨੂੰ ਹਮੇਸ਼ਾ ਹੀ ਜੁਣ ਨੂੰ 83 ਤੇ ਜਦੋਂ ਇਹ ਸਮਾਂ ਆਉਂਦਾ ਸ੍ਰੀ ਅਕਾਲ ਤਖਤ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋ ਕਰਕੇ ਇਹਦੇ ਭੋਗ ਪਾਏ ਜਾਂਦੇ ਨੇ ਕੀਰਤਨ ਹੁੰਦਾ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨੂੰ ਮੁਖਾਤਬ ਹੁੰਦੇ ਨੇ ਅਤੇ ਇਸੇ ਤਰ੍ਹਾਂ ਹੀ ਫਿਰ ਆਪੋ ਆਪਣੇ ਸਥਾਨਾਂ ਤੇ ਗੁਰਦੁਆਰਾਂ ਤੇ ਵੀ ਇਹਨਾਂ ਸ਼ਹੀਦਾਂ ਦੀ ਯਾਦਗਾਰ ਮਨਾਈ ਜਾਂਦੀ ਸੋ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਕੇਂਦਰੀ ਸਥਾਨ ਤੇ ਵੀ ਇਹ ਜਿਹੜਾ ਦਿਨ ਬਹੁਤ ਵੱਡੀ ਪੰਦਰ ਤੇ ਮਨਾਇਆ ਜਾਂਦਾ ਜੋ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਤੇ ਸਾਲ ਦੀ ਰਹਿਮਾਈ ਹੈਟ ਪਿਛਲੇ ਲੰਮੇ ਸਮਿਆਂ ਤੋਂ ਇਹ ਅਸੀਂ ਮਨਾ ਰਹੇ ਆਂ ਲੇਕਿਨ ਜਿਹੜਾ ਇਸ ਵਾਲਾ ਜਿਹੜਾ 83 ਦਾ ਜਿਹੜਾ ਦਿਹਾੜਾ ਉਹ ਆਪਣੇ ਆਪ ਦੀ ਵੀ ਇੱਕ 40 ਸਾਲ ਪੂਰੇ ਕਰਨ ਜਾ ਰਿਹਾ ਸੋ 40 ਸਾਲ ਜਦੋਂ ਕੋਈ ਹੋ ਜਾਂਦੇ ਆ ਜਾਂ 50 ਸਾਲ ਹੋ ਜਾਂਦੇ ਆ ਜਾਂ 25 ਸਾਲ ਹੋ ਜਾਂਦੇ ਆ ਉਹਿਤ ਆਪਣੇ ਆਪ ਦੇ ਵਿੱਚ ਇੱਕ ਯਾਦਗਾਰਜੋ ਮਨਾਉਣਾ ਖਾਲਸਾ ਪੰਥ ਦਾ ਇੱਕ ਆਪਣਾ ਫਰਜ ਹੈ। ਸੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਵੀ ਇਸ 40 ਸਾਲਾਂ ਦੇ ਵਿੱਚ ਵਿਸ਼ੇਸ਼ ਆਦੇਸ਼ ਜਾਰੀ ਕੀਤੇ ਨੇ ਜਿਦੇ ਵਿੱਚ ਸਾਰੇ ਗੁਰੂ ਘਰਾਂ ਦੇ ਵਿੱਚ ਜਿੱਥੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਉਥੇ 4 ਜੂਨ ਤੋਂ ਲੈ ਕਰਕੇ 6 ਜੂਨ ਤੱਕ ਮੌਜੂਦਾ ਹਕੂਮਤਾਂ ਨੂੰ ਆਪਣਾ ਉਹ ਇਤਿਹਾਸ ਜਿਵਾਉਣ ਵਾਸਤੇ ਰੋਜ਼ ਪ੍ਰਗਟ ਕਰਨ ਵਾਸਤੇ ਕਾਲੀਆਂ ਦਸਤਾਰਾ ਸਜਾਉਣੀਆਂ ਸੋ ਉਸ ਵੇਲੇ ਜਿਹੜਾ ਪਵਿੱਤਰ ਮਹਾਰਾਜ ਦੇ ਸਰੂਪ ਦੇ ਉੱਤੇ ਗੋਲੀਆਂ ਲੱਗੀਆਂ ਸਨ ਜੋ ਅੱਜ ਵੀ ਮੌਜੂਦ ਹਨ ਉਹ ਗੋਲੀਆਂ ਲੱਗਿਆ ਹੋਇਆ ਸ਼ਹੀਦੀ ਜਿਹੜਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਹ ਵੀ ਸੰਗਤਾਂ ਨੂੰ ਦਰਸ਼ਨ ਦੇਦਾਰੇ ਕਰਾਉਣੇ ਨੇ ਤੇ ਉਸ ਦੇ ਨਾਵਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਕੋਪਾ ਟੈਂਕਾਂ ਦੇ ਨਾਲ ਜਿਹੜਾ ਢਾਈ ਢਾਰੀ ਕਰ ਦਿੱਤਾ ਗਿਆ ਸੀ ਉਹਦਾ ਵੀ ਜਿਹੜਾ ਮਾਡਲ ਉਹ ਵੀ ਖਾਲਸੇ ਪੰਥ ਨੂੰ ਦਰਸ਼ਨ ਕਰਾਉਣ ਵਾਸਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੁਭਾਏਮਾਨ ਕੀਤਾ ਤਾਂ ਕਿ ਆਪਣਾ ਜਿਹੜਾ ਸਾਕਾ ਆਪਣਾ ਇਤਿਹਾਸ ਸਿੱਖ ਸੰਤਾਂ ਉਹਨੂੰ ਕਿਤੇ ਯਾਦ ਕਰਨ ਅਤੇ ਆਪਣਾ ਇਤਿਹਾਸ ਆਪਣੇ ਆਪ ਦੇ ਵਿੱਚ ਕੰਕਰੀਟ ਕਰਨ ਸੋ ਇਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਸ਼ਹਾਦਤਾਂ ਦੇ ਜਾਮ ਕੀਤੇ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਅਤੇ ਅਮਰ ਸ਼ਹੀਦ ਆਲ ਇੰਡੀਆ ਸਿੱਖ ਟੂ ਫੈਡਰੇਸ਼ਨ ਦੇ ਪ੍ਰਧਾਨ ਮਹਾਨ ਅਮਰ ਸ਼ਹੀਦ ਪਾਈ ਅਮਰੀਕ ਸਿੰਘ ਜੀ ਜਰਨਲ ਸੁਦੇਖ ਸਿੰਘ ਜੀ ਬਾਬਾ ਥਾਰਾ ਸਿੰਘ ਜੀ ਹੋਰ ਜਿਹੜੀਆਂ ਨਾਮ ਸਿਮਰਨ ਵਾਲੀਆਂ ਆਤਮਾ ਸਨ ਪਾਈ ਦਰਬੀਰ ਸਿੰਘ ਹੋਣੀ ਉਹਨਾਂ ਨੂੰ ਸਰਦਾ ਸਤਕਾਰ ਭੇਟ ਕਰਦਿਆਂ ਹੋਇਆ ਗੁਰੂ ਖਾਲਸੇ ਨੇ 6 ਜੂਨ ਦਾ ਦਿਹਾੜਾ ਸਰਦਾ ਭਾਵਨਾ ਦੇ ਨਾਲ ਵੱਡੀ ਪੱਧਰ ਤੇ ਇਹਨੂੰ ਮਨਾਉਣ ਦਾ ਯਤਨ ਕਰਨਾ ਤੋ ਅਸੀਂ ਸਾਰੇ ਹੀ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੋਏ ਉਹਨਾਂ ਨੂੰ ਸਜਦਾ ਕਰਦੇ ਹੋਏ ਸਰਧਾਨੀ ਭੇਟ ਕਰਦੇ ਹੋਏ ਅਗਿੱਦਤ ਭੇਟ ਕਰਦੇ ਹੋਏ ਸੋ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ